ਅੱਜ ਫੇਰ ਜਿਹੜਾ 40.4 degree centigrade day time temperature record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ minimum temperature 29.9 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.5 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਹ 19 ਮਈ ਵਾਸਤੇ 1970 ਤੋਂ ਲੈ ਕੇ ਹੁਣ ਤੱਕ ਦਾ highest night time temperature record ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਕਿਤੇ ਕਿਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਗਰਜ ਚਮਕ ਹੋ ਸਕਦੀ ਹੈ।
ਬਾਰਿਸ਼ ਦਾ ਕੀ ਅਗਲੇ ਦਿਨਾਂ ਦੇ ਵਿੱਚ ਸੰਭਾਵਨਾ ਜਿਹੜੀ ਨਜ਼ਰ ਆ ਰਹੀ, ਕਿਉਂਕਿ ਲੋਕ ਗਰਮੀ ਤੋਂ ਕਾਫੀ ਜ਼ਿਆਦਾ ਤੰਗ ਆਏ ਹੋਏ ਨੇ?
ਜੀ, ਅੱਜ ਜਿਹੜੀਆਂ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ, ਗਰਜ ਚਮਕ ਹੋ ਸਕਦੀ ਹੈ, ਹਲਕੇ ਛਿੱਟੇ ਵੀ ਕਿਤੇ ਹੋ ਸਕਦੇ ਨੇ।
ਪਿਛਲੇ ਦਿਨਾਂ ਤੋਂ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਦੇਖਿਆ ਜਾ ਰਿਹਾ ਤੇ ਜਿਹੜੀ ਗਰਮੀ ਹੈ ਪੂਰਾ ਲੱਕ ਤੋੜ ਰਹੀ ਹੈ ਲੋਕਾਂ ਦਾ। ਪਰ ਅੱਜ ਪੀਏਯੂ ਪਹੁੰਚੇ ਹਾਂ, ਪਵਨੀਤ ਕੌਰ ਕਿੰਗਰਾ ਮੈਮ ਨਾਲ ਗੱਲਬਾਤ ਕਰਦੇ ਹਾਂ ਕਿ ਅਗਲੇ ਦਿਨਾਂ ਵਿੱਚ ਮੈਮ ਕਿਸ ਤਰੀਕੇ ਦਾ ਜਿਹੜਾ ਤਾਪਮਾਨ ਰਹਿਣ ਵਾਲਾ ਹੈ ਜੀ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ। ਕੱਲ੍ਹ ਔਰ ਪਰਸੋਂ 2 ਦਿਨ ਜਿਹੜਾ ਡੇ ਟਾਈਮ ਟੈਂਪਰੇਚਰ 43 ਡਿਗਰੀ ਸੈਂਟੀਗ੍ਰੇਡ ਤੱਕ ਪਹੁੰਚ ਗਿਆ ਸੀ, ਪਰ ਅੱਜ ਫੇਰ ਜਿਹੜਾ 40.4 degree centigrade day time temperature record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ minimum temperature 29.9 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.5 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਇਹ ਜਿਹੜਾ minimum temperature 29.9 degree centigrade record ਕੀਤਾ ਗਿਆ, ਇਹ 19 ਮਈ ਵਾਸਤੇ 1970 ਤੋਂ ਲੈ ਕੇ ਹੁਣ ਤੱਕ ਦਾ highest night time temperature record ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਕਿਤੇ ਕਿਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਗਰਜ ਚਮਕ ਹੋ ਸਕਦੀ ਹੈ, ਪਰ ਉਹਦੇ ਤੋਂ ਬਾਅਦ ਜਿਹੜੀਆਂ ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਬਾਰਿਸ਼ ਦਾ ਕੀ ਅਗਲੇ ਦਿਨਾਂ ਦੇ ਵਿੱਚ ਸੰਭਾਵਨਾ ਜਿਹੜੀ ਨਜ਼ਰ ਆ ਰਹੀ, ਕਿਉਂਕਿ ਲੋਕ ਗਰਮੀ ਤੋਂ ਕਾਫੀ ਜ਼ਿਆਦਾ ਤੰਗ ਆਏ ਹੋਏ ਨੇ?
ਜੀ, ਅੱਜ ਜਿਹੜੀਆਂ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ, ਗਰਜ ਚਮਕ ਹੋ ਸਕਦੀ ਹੈ, ਹਲਕੇ ਛਿੱਟੇ ਵੀ ਕਿਤੇ ਹੋ ਸਕਦੇ ਨੇ, ਪਰ ਉਹਦੇ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ।
ਪਰ ਕਈ ਜਿੱਦਾਂ ਸੋਸ਼ਲ ਮੀਡੀਆ ਤੇ ਜਿਹੜੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਤੂਫਾਨ ਆਉਣ ਵਾਲਾ, ਕੀ ਉਹ ਗੱਲ ਸੱਚੀਆਂ ਨੇ?
ਜੀ, ਆਈਐਮਡੀ ਤੋਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ, ਤੇਜ਼ ਹਵਾਵਾਂ ਜ਼ਰੂਰ ਜ਼ਰੂਰ ਚੱਲ ਸਕਦੀਆਂ ਨੇ, ਗਸਟੀ ਵਿੰਡਸ ਦੀ ਪ੍ਰੈਡਿਕਸ਼ਨ ਹੈ, ਕਿਤੇ ਕਿਤੇ ਚੱਲ ਸਕਦੀਆਂ ਨੇ ਔਰ ਗਰਜ ਚਮਕ ਹੋ ਸਕਦੀ ਹੈ, ਹਲਕੇ ਛਿੱਟੇ ਹੋ ਸਕਦੇ ਨੇ।
ਪਰ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਸਭ ਤੋਂ ਵੱਧ ਨੋਟ ਕੀਤਾ ਗਿਆ, ਤੇ ਇਸ ਦੇ ਵਿੱਚ ਜਿਹੜੇ ਕਿਸਾਨ ਨੇ, ਜਿਹੜੇ ਫਲਾਹਾਰ ਕਰਦੇ ਨੇ, ਜਿਹੜੇ ਫਲਾਵਰਸ ਦੀ ਖੇਤੀ ਕਰਦੇ ਨੇ, ਉਹਨਾਂ ਵਾਸਤੇ ਕੀ ਮੀਨਸ ਨੋਟੀਫਿਕੇਸ਼ਨਸ ਰਹਿਣਗੀਆਂ?
ਜੀ, ਫਾਰਮਰਸ ਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੇ ਕੋਈ ਵੈਜੀਟੇਬਲ ਕ੍ਰੌਪਸ ਜਾਂ ਫਰੂਟ ਕ੍ਰੌਪਸ ਜਿਨ੍ਹਾਂ ਨੇ ਲਾਈਆਂ ਹੋਈਆਂ ਨੇ, ਉਹਨਾਂ ਨੂੰ ਜਿਹੜੀ ਕ੍ਰੌਪ ਦੀ ਮੋਨੀਟਰਿੰਗ ਲਗਾਤਾਰ ਕਰਦੇ ਰਹਿਣਾ ਚਾਹੀਦਾ ਔਰ ਜਦੋਂ ਲੱਗੇ ਕਿ ਕ੍ਰੌਪ ਨੂੰ ਕਿਸੇ ਤਰ੍ਹਾਂ ਦਾ ਕੋਈ ਸਟ੍ਰੈਸ ਹੋ ਰਿਹਾ, ਸਪੈਸ਼ਲੀ ਹੀਟ ਸਟ੍ਰੈਸ ਹੋ ਰਿਹਾ, ਤਾਂ ਹਲਕਾ ਪਾਣੀ ਉਹਨਾਂ ਨੂੰ ਕ੍ਰੌਪ ਨੂੰ ਜ਼ਰੂਰ ਲਾ ਦੇਣਾ ਚਾਹੀਦਾ।
ਅਗਲੇ ਦਿਨਾਂ ਦੇ ਵਿੱਚ ਟੈਂਪਰੇਚਰ ਕਿਸ ਤਰੀਕੇ ਦਾ ਰਹੇਗਾ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਕੰਡੀਸ਼ਨਸ ਕਲੀਅਰ ਹੀ ਰਹਿਣੀਆਂ ਨੇ, ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਅਬਵ 40 ਡਿਗਰੀ ਸੈਂਟੀਗ੍ਰੇਡ ਜਿਵੇਂ ਹੁਣ ਟੈਂਪਰੇਚਰ ਚੱਲ ਰਿਹਾ, ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ।